ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਨੇ ਜਿਹੜਾ ਪੰਜਾਬ ਤੇ ਇਲਜ਼ਾਮ ਲਾਇਆ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਇਹ ਇਲਜ਼ਾਮ ਹੈ ਜਾਂ ਇੱਕ ਸੱਚਾਈ ਹੈ? ਅਸੀਂ ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਨਹੀਂ ਰਹੇ, ਔਰ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਵਿੱਚ ਅੱਤਵਾਦ ਨਹੀਂ ਹੈ, ਕੌਣ ਕਹਿੰਦਾ? ਜਿਹੜੇ ਅੱਤਵਾਦੀ ਨੇ ਉਹ ਕੌਣ ਨੇ? ਬਹੁਤਾਤ ਵਿੱਚ ਜਿਹੜੀ ਗਿਣਤੀ ਆ ਉਹ ਸਿੱਖਾਂ ਦੇ ਵਿੱਚੋਂ ਹੈ। ਮੈਂ ਅੱਜ ਦੋ ਚਾਰ ਜਿਹੜੀਆਂ ਗੱਲਾਂ ਕਰਨੀਆਂ ਨੇ, ਧਿਆਨ ਵਿੱਚ ਰੱਖਿਓ, ਧਿਆਨ ਦੇ ਨਾਲ ਸੁਣਿਓ। ਅੰਮ੍ਰਿਤਸਰ ਸਾਹਿਬ ਵਿਖੇ ਇੱਕ ਘਟਨਾ ਵਾਪਰੀ ਹੈ। ਇੱਕ ਐਨ ਆਰ ਆਈ ਪਰਿਵਾਰ ਤੇ ਤਾਬੜਤੋੜ ਗੋਲੀਆਂ ਚਲਾਈਆਂ ਨੇ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰਿਵਾਰਕ ਮਸਲਾ ਸੀ। ਜਿਸ ਇਨਸਾਨ ਤੇ, ਪਰਿਵਾਰਕ ਮੈਂਬਰਾਂ ਤੇ ਗੋਲੀਆਂ ਚੱਲੀਆਂ ਨੇ, ਉਹਦੀ ਪਹਿਲੀ ਪਤਨੀ, ਜਾਣੀ ਕਿ ਜਿਹੜਾ ਪਹਿਲਾ ਵਿਆਹ ਸੀ, ਅਮਰੀਕਾ ਵਿੱਚ ਰਹਿੰਦਾ ਹੈ ਦੋਨੇ ਪਰਿਵਾਰ, ਉਹਦੀ ਪਹਿਲੀ ਪਤਨੀ ਨੇ ਸੁਪਾਰੀ ਦੇ ਕੇ ਇਹ ਫਾਇਰਿੰਗ ਕਰਵਾਈ ਹੈ, ਹਮਲਾ ਕਰਵਾਇਆ। ਹਮਲਾ ਕਰਨ ਵਾਲੇ ਕੌਣ ਨੇ? ਉਹ ਸਿੱਖ ਪਰਿਵਾਰ ਵਿੱਚੋਂ ਨੇ। ਨਿੱਜੀ ਰੰਜਿਸ਼, ਪਰਿਵਾਰ ਦੀ ਰੰਜਿਸ਼ ਕਰਕੇ ਇਹ ਹਮਲਾ ਹੋਇਆ। ਦੋ ਤਿੰਨ ਸਵਾਲ ਉਹਨਾਂ ਅਖੌਤੀ ਲੀਡਰਾਂ ਤੇ, ਅਖੌਤੀ ਧਾਰਮਿਕ ਆਗੂਆਂ ਤੇ, ਜਿਹੜੇ ਕਹਿੰਦੇ ਨੇ ਕੰਗਣਾ ਸਾਨੂੰ ਬਦਨਾਮ ਕਰਦੀ ਹੈ। ਹੁਣ ਜੇ ਤੁਸੀਂ ਅੱਤਵਾਦ ਦੀ ਗੱਲ ਕਰਦੇ ਹੋ, ਕੋਈ ਹਿੰਦੂ ਅੱਤਵਾਦੀ ਤੁਹਾਨੂੰ ਨਜ਼ਰ ਆਇਆ? ਸਵਾਲ ਮੈਨੂੰ ਵੀ ਕਰਨੇ ਤੁਸੀਂ, ਮੈਨੂੰ ਪਤਾ ਇਸ ਚੀਜ਼ ਦਾ। ਕੋਈ ਈਸਾਈ ਅੱਤਵਾਦੀ ਨਜ਼ਰ ਆਇਆ ਤੁਹਾਨੂੰ? ਕੋਈ ਮੁਸਲਮਾਨ ਕਮਿਊਨਿਟੀ ਵਿੱਚੋਂ ਅੱਤਵਾਦੀ ਤੁਹਾਨੂੰ ਨਜ਼ਰ ਆਇਆ ਪੰਜਾਬ ਦੇ ਵਿੱਚ? ਜਦੋਂ ਵੀ ਕਿਤੇ ਟੈਗ ਲੱਗਦਾ ਹੈ, ਉਦੋਂ ਸਿੱਖ ਪਰਿਵਾਰਾਂ ਵਿੱਚੋਂ ਇਹ ਫਿਰੌਤੀਆਂ ਲੈ ਕੇ ਕਤਲ ਕਰਨ ਵਾਲੇ ਨੇ। ਹੁਣ ਜਿਹੜਾ ਇਹ ਐਨ ਆਰ ਆਈ ਪਰਿਵਾਰ ਤੇ ਹਮਲਾ ਹੋਇਆ, ਇਹ ਹਮਲਾਵਰ ਕੌਣ ਨੇ? ਸਿੱਖ ਨੇ। ਕੀਤਾ ਕੀਹਤੇ ਹੈ? ਸਿੱਖ ਪਰਿਵਾਰ ਤੇ। ਹਕੀਕਤ ਇਹੀ ਹੈ ਨਾ।
ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਅੱਤਵਾਦ ਨਹੀਂ ਹੈਗਾ, ਇਲਜ਼ਾਮ ਲਾਇਆ ਜਾ ਰਿਹਾ, ਨਾ ਤਾਂ ਹਿੰਦੂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅੱਤਵਾਦ ਹੈ ਤੇ ਨਾ ਮੁਸਲਿਮ ਕਹਿੰਦੇ ਆ, ਨਾ ਈਸਾਈ ਕਹਿੰਦੇ ਆ। ਜਦੋਂ ਕਿਤੇ ਇਲਜ਼ਾਮ ਲੱਗਦਾ ਹੈ ਉਦੋਂ ਸਿੱਖਾਂ ਤੇ ਲੱਗਦਾ ਹੈ ਤੇ ਸਿੱਖ ਹੀ ਕਹਿੰਦੇ ਨੇ ਕਿ ਪੰਜਾਬ ਵਿੱਚ ਅੱਤਵਾਦ ਨਹੀਂ ਹੈਗਾ, ਤੇ ਸਿੱਖਾਂ ਦੇ ਵਿੱਚੋਂ ਹੀ ਉਹ ਗੈਂਗਸਟਰ ਨੇ ਜਿਹੜੇ ਇਹ ਕਰਤੂਤਾਂ ਕਰ ਰਹੇ ਨੇ। ਹੁਣ ਸਵਾਲ ਕੌਣ ਕਰਦਾ ਹੈ ਤੇ ਉਹਦਾ ਜਵਾਬ ਰੋ ਪਿੱਟ ਕੇ ਕੌਣ ਦੇ ਰਿਹਾ? ਕੰਗਣਾ ਨੇ ਜੀ ਇੱਦਾਂ ਕਿਉਂ ਕਹਿਤਾ ਕਿ ਪੰਜਾਬ ਵਿੱਚ ਅੱਤਵਾਦ ਹੈ? ਅੱਤਵਾਦ ਤਾਂ ਹੈ ਹੀ ਨਹੀਂ। ਆ ਜਿਹੜੇ ਹਮਲਾ ਕਰਨ ਵਾਲੇ ਫੜੇ ਗਏ, ਗੋਲ ਦਸਤਾਰਾਂ ਨੇ ਇਹਨਾਂ ਦੇ, ਦਾੜ੍ਹੀ ਕੇਸ ਰੱਖੇ ਹੋਏ ਨੇ। ਜਿੱਥੋਂ ਤੱਕ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਤਸਵੀਰਾਂ ਆਈਆਂ ਨੇ, ਉੱਥੋਂ ਤਾਂ ਇਹੀ ਲੱਗਦਾ ਕਿ ਇਹ ਸਿੱਖ ਪਰਿਵਾਰਾਂ ਵਿੱਚੋਂ ਨੇ। ਹੁਣ ਜੇ ਇਹ ਅੱਤਵਾਦ ਨਹੀਂ ਹੈਗਾ ਤਾਂ ਹੋਰ ਦੱਸੋ ਕੀ ਹੈ? ਬਾਬੇ ਬਕਾਲੇ ਨਿਹੰਗ ਜਥੇਬੰਦੀਆਂ ਦੇ ਵਿੱਚ ਗੋਲੀ ਚੱਲਦੀ ਹੈ, ਇੱਕ ਦੀ ਮੌਤ ਹੋ ਗਈ, ਆਪਸ ਵਿੱਚ ਲੜੇ ਨੇ, ਉਹ ਕੌਣ ਨੇ? ਸਿੱਖ ਨੇ। ਜਦੋਂ ਇਹ ਵੀਡੀਓ ਸੁਣਨੀ ਹੈ, ਇਹ ਸਿੱਖ ਕੌਮ ਦਾ ਗੱਦਾਰ ਹੈ। ਕੌਣ? ਬੂਟਾ ਸਿੰਘ। ਇਹ ਸਿੱਖ ਕੌਮ ਦੇ ਖਿਲਾਫ ਬੋਲਦਾ ਕੌਣ? ਇਹ ਬੂਟਾ ਸਿੰਘ। ਤੇ ਜਿਨ੍ਹਾਂ ਨੇ ਕਮੈਂਟਾਂ ਵਿੱਚ ਗਾਲਾਂ ਦੇਣੀਆਂ ਨੇ, ਧੀ ਭੈਣ ਮਾਂ ਭੈਣ ਇੱਕ ਕਰਨੀ ਹੈ, ਉਹ ਕੌਣ ਨੇ? ਉਹਨਾਂ ਦੀਆਂ ਆਈਡੀਆਂ ਤੇ ਫੋਟੋ ਕਿਹਦੀ ਹੈ? ਸੰਤ ਜਰਨੈਲ ਸਿੰਘ ਦੀ, ਦੀਪ ਸਿੱਧੂ ਦੀ, ਅੰਮ੍ਰਿਤਪਾਲ ਦੀ। ਉਹ ਕੌਣ ਨੇ? ਸਿੱਖ। ਤੇ ਹੋਰ ਅੱਤਵਾਦ ਕਿਹਨੂੰ ਕਹੀਏ ਅਸੀਂ? ਈਸਾਈਆਂ ਨੂੰ ਕਹੀਏ, ਮੁਸਲਮਾਨਾਂ ਨੂੰ ਕਹੀਏ, ਹਿੰਦੂਆਂ ਨੂੰ ਕਹੀਏ? ਦੂਜੀ ਗੱਲ, ਕੀ ਪੰਜਾਬ ਇਕੱਲਾ ਸਿੱਖਾਂ ਦਾ? ਪੰਜਾਬ ਤੇ ਹੱਕ ਇਕੱਲੇ ਸਿੱਖਾਂ ਦਾ? ਇੱਥੇ ਹਿੰਦੂ ਨਹੀਂ ਰਹਿੰਦੇ, ਇੱਥੇ ਮੁਸਲਮ, ਇੱਥੇ ਈਸਾਈ ਨਹੀਂ ਰਹਿੰਦੇ? ਮੁੜ ਘੁੜ ਕੇ ਜਿਹੜੀ ਗੱਲ ਹੈ ਉਹ ਸਾਡੇ ਤੇ ਕਿਉਂ ਆ ਰਹੀ ਹੈ? ਸਾਡੀ ਕੌਮ ਤੇ ਇਹ ਅਟੈਕ ਕਿਉਂ ਲੱਗ ਰਿਹਾ? ਕੀ ਅਸੀਂ ਕਦੇ ਗਹਿਰਾਈ ਨਾਲ ਸੋਚਾਂਗੇ, ਸਮਝਾਂਗੇ ਵੀ ਅਸੀਂ ਇਹ ਗਲਤੀਆਂ ਕਿਤੇ ਨਾ ਕਿਤੇ ਕਰ ਰਹੇ ਹਾਂ ਤਾਂ ਸਾਨੂੰ ਕਿਹਾ ਜਾ ਰਿਹਾ? ਕਿਤੇ ਨਾ ਕਿਤੇ ਇਹ ਪ੍ਰੋਬਲਮ ਤਾਂ ਹੈਗੀ ਆ ਨਾ।
ਜੇ ਇਹ ਇਲਜ਼ਾਮ ਨੇ ਫਿਰ ਸਾਬਤ ਕਰੋ। ਜੇ ਕੰਗਣਾ ਰਣੌਤ ਇਹ ਇਲਜ਼ਾਮ ਲਾਉਂਦੀ ਹੈ ਫਿਰ ਸਾਬਤ ਕਰੋ ਵੀ ਸਾਡੇ ਤਾਂ ਪੰਜਾਬ ਵਿੱਚ ਕੋਈ ਮਾਰ ਧਾੜ ਹੋ ਨਹੀਂ ਰਹੀ, ਕੋਈ ਫਿਰੌਤੀਆਂ ਲੈ ਨਹੀਂ ਰਿਹਾ, ਕੋਈ ਕਿਸੇ ਤੇ ਹਮਲੇ ਕਰ ਨਹੀਂ ਰਿਹਾ, ਕਮੈਂਟਾਂ ਵਿੱਚ ਕੋਈ ਗਾਲੀ ਗਲੋਚ ਕਰਦਾ ਨਹੀਂ, ਜਿਹੜੀਆਂ ਆਈਡੀਆਂ ਤੇ ਫੋਟੋਆਂ ਲੱਗੀਆਂ ਨੇ ਜਰਨੈਲ ਸਿੰਘ ਦੀਆਂ, ਦੀਪ ਸਿੱਧੂ ਦੀਆਂ, ਅੰਮ੍ਰਿਤਪਾਲ ਦੀਆਂ, ਉਹ ਝੂਠ ਨੇ, ਸਾਬਤ ਕਰੋ। ਜਿਹੜੀ ਮਾਰ ਧਾੜ ਅੱਜ ਹੋ ਰਹੀ ਆ ਪੰਜਾਬ ਦੇ ਵਿੱਚ, ਚਾਹੇ ਤਾਂ ਉਹਨੂੰ ਨਕਾਰੋ, ਆ ਕੇ ਦੱਸੋ ਵੀ ਇਹ ਪੰਜਾਬ ਵਿੱਚ ਹੋ ਨਹੀਂ ਰਿਹਾ, ਕੰਗਣਾ ਤਾਂ ਐਵੇਂ ਕਹਿੰਦੀ ਆ। ਜੇ ਹੋ ਰਿਹਾ ਫਿਰ ਸੱਚ ਨੂੰ ਕਬੂਲ ਕਰੋ। ਮੈਂ ਕੱਲ੍ਹ ਇੱਕ ਪੋਸਟ ਪਾਈ ਸੀ, ਤੁਹਾਡੀ ਯਾਰੀ ਪਾਕਿਸਤਾਨੀਆਂ ਨਾਲ ਹੈਗੀ ਆ। ਗੁਰਬਾਣੀ ਵਿੱਚ ਯਾਰ ਸ਼ਬਦ ਦੋ ਸ਼ਬਦਾਂ ਵਿੱਚ ਵਰਤਿਆ, ਇੱਕ ਜੱਜੇ ਨੂੰ ਕੰਨਾ ਰਾਰਾ, ਇੱਕ ਜਈਏ ਨੂੰ ਕੰਨਾ ਰਾਰਾ। ਅੱਜ ਮੈਂ ਯਾਰੀਆਂ ਸ਼ਬਦ ਤੇ ਪੋਸਟ ਪਾਤੀ, ਕਮੈਂਟ ਕਰਨ ਵਾਲੇ ਕਹਿੰਦੇ ਤੈਨੂੰ ਯਾਰੀਆਂ ਤਾਂ ਲਿਖਣਾ ਨਹੀਂ ਆਉਂਦਾ। ਮੈਨੂੰ ਵਿਆਕਰਨ ਬਾਰੇ ਪਤਾ ਹੈ, ਆਪਣੀ ਮੱਤ, ਆਪਣੀ ਅਕਲ ਆਪਣੇ ਕੋਲੇ ਰੱਖਿਆ ਕਰੋ। ਦੋਨੋਂ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੇ ਜਾਂਦੇ ਆ। ਜਦੋਂ ਕਿਸੇ ਪਿਆਰ ਵਾਲੇ ਦੀ ਗੱਲ ਕਰੀ ਉਦੋਂ ਯਾਰ ਸ਼ਬਦ ਜਈਏ ਨੂੰ ਕੰਨਾ ਰਾਰੇ ਨਾਲ ਆਇਆ। ਜਦੋਂ ਕਿਤੇ ਇਸ਼ਕ ਮਜਾਜੀ ਦੀ ਗੱਲ ਹੁੰਦੀ ਹੈ ਉਦੋਂ ਯਾਰ ਸ਼ਬਦ ਜੱਜੇ ਨੂੰ ਕੰਨਾ ਰਾਰੇ ਨਾਲ ਆਇਆ। ਇੰਨੀ ਕੁ ਮੈਨੂੰ ਸਮਝ ਹੈਗੀ ਆ। ਕਬੂਲ ਕਰੋ। ਤਿੰਨ ਵਾਰੀ ਕਿਹਾ ਸੀ। ਕਿਉਂ ਕਿਹਾ ਸੀ? ਕਿਉਂਕਿ ਸਾਡੀ ਜਿਹੜੀ ਯਾਰੀ ਹੈ ਉਹ ਕਬੂਲ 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 ਕਹਿਣ ਵਾਲਿਆਂ ਨਾਲ ਹੈ। ਇਹ ਕਬੂਲ ਕਰੋ ਫਿਰ ਵੀ ਹਾਂ, ਇਹ ਪੰਜਾਬ ਵਿੱਚ ਸਭ ਕੁਝ ਹੋ ਰਿਹਾ। ਇਹ ਗੱਲਾਂ ਮਿੱਠੀਆਂ ਜਾਂ ਸਵਾਦ ਉਹਨਾਂ ਨੂੰ ਦੇਣਗੀਆਂ ਜਿਹੜੇ ਸੱਚ ਨੂੰ ਹਾਜ਼ਮ ਕਰਨਾ ਜਾਣਦੇ ਨੇ, ਜਿਹੜੇ ਸੱਚ ਸੁਣਨਾ ਚਾਹੁੰਦੇ ਆ। ਜਿਹੜੇ ਸੱਚ ਸੁਣਨਾ ਨਹੀਂ ਚਾਹੁੰਦੇ ਤੇ ਉਹਨਾਂ ਨੂੰ ਇਹ ਬੜੀਆਂ ਕੌੜੀਆਂ ਲੱਗਣਗੀਆਂ। ਕੱਚ ਤੇ ਸੱਚ ਬੜਾ ਚੁੱਭਦਾ ਹੈ। ਕਿਹਨਾਂ ਨੂੰ? ਜਿਹੜੇ ਸੱਚ ਬੋਲਣਾ ਨਹੀਂ ਜਾਣਦੇ, ਜਿਹੜੇ ਸੱਚ ਸੁਣਨਾ ਨਹੀਂ ਜਾਣਦੇ। ਕਰੋ ਕਬੂਲ ਵੀ ਇਹ ਪੰਜਾਬ ਵਿੱਚ ਅਸੀਂ ਸਿੱਖ ਹੋ ਕੇ ਜਾਂ ਸਿੱਖ ਪਰਿਵਾਰਾਂ ਵਿੱਚੋਂ ਇਹ ਕਰਤੂਤਾਂ ਕਰ ਰਹੇ ਹਾਂ। ਕਿਸੇ ਦੀ ਕੀ ਮਜਾਲ ਹੈ ਸਾਨੂੰ ਕਹਿ ਜੇ ਕੁਝ। ਜੇ ਸਾਹਮਣੇ ਕੋਈ ਨਸ਼ੇੜੀ ਖੜ੍ਹਾ ਹੈ, ਉਹਦਾ ਮੈਡੀਕਲ ਹੋ ਗਿਆ, ਮੈਡੀਕਲ ਨੇ ਮੋਹਰ ਲਾਤੀ ਕਿ ਇਹ ਨਸ਼ੇੜੀ ਹੈਗਾ, ਜੇ ਉਹਨੂੰ ਨਸ਼ੇੜੀ ਕਹਿ ਦਿੱਤਾ ਫਿਰ ਕੀ ਕਸੂਰ ਹੈ ਬਈ? ਉਹ ਸੱਚ ਹੈ, ਉਹਨੂੰ ਹਜਮ ਕਰੋ।
ਜੋ ਕੁਝ ਮੈਂ ਕਿਹਾ, ਜੇ ਨਹੀਂ ਹੈਗਾ ਪੰਜਾਬ ਵਿੱਚ ਤਾਂ ਮੈਂ ਵੀ ਤੁਹਾਡੇ ਨਾਲ ਹਾਂ। ਜੇ ਸਭ ਕੁਝ ਹੋ ਰਿਹਾ ਫਿਰ ਇਹ ਇਲਜ਼ਾਮ ਨਹੀਂ, ਫਿਰ ਸਾਨੂੰ ਕਹਿਣਾ ਪੈਣਾ ਤਿੰਨ ਵਾਰੀ। ਜਦੋਂ ਨਿਕਾਹ ਪੜ੍ਹਾਉਂਦੇ ਨੇ ਨਾ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਉਦੋਂ ਲੜਕੀ ਕਹਿੰਦੀ ਹੈ ਹਾਂ ਕਬੂਲ ਹੈ, ਕਬੂਲ ਹੈ, ਕਬੂਲ ਹੈ। ਮੰਨੋਗੇ ਇਸ ਚੀਜ਼ ਨੂੰ? ਇਹ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।